ਪੰਜਾਬ ਦੇ ਵਿੱਚ ਕਤਲ ਦੀਆਂ ਘਟਨਾਵਾਂ ਲਗਾਤਾਰ ਵਾਧੀਆਂ ਚੱਲ ਰਹੀਆਂ ਤਾਂ ਤਾਜ਼ਾ ਘਟਨਾ ਗੜਸ਼ੰਕਰ ਦੇ ਮੂਰਾਂ ਵਾਲੀ ਤੋਂ ਸਾਹਮਣੇ ਆਈ ਜਿੱਥੇ ਕਿ ਕੈਨਰਾਈ ਅਤੇ ਉਸ ਦੇ ਕੇਅਰ ਟੇਕਰ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਤਾਂ ਜਦੋਂ ਬਦਬੂ ਆਉਣ ਲੱਗੀ ਉਸ ਤੋਂ ਬਾਅਦ ਪਤਾ ਲੱਗਿਆ ਕਿ ਕੋਈ ਜੜੀਆਂ ਲਾਸ਼ਾਂ ਜੜੀਆਂ ਨੇ ਘਰ ਦੇ ਵਿੱਚ ਪਈਆਂ ਨੇ ਤਾਂ ਕੈਨੇਡਾ ਦੇ ਵਿੱਚ ਰਹਿੰਦਾ ਸੀਗਾ ਐਨਆਰਆਈ ਕੁਝ ਮਹੀਨੇ ਪਹਿਲਾਂ ਹੀ ਪਿੰਡ ਆਇਆ ਸੀਗਾ ਤੇ ਰਹਿ ਰਿਹਾ ਸੀ ਉਸ ਦੀ ਕੇਅਰ ਟੇਕਰ ਨਾਲ ਸੀਗੀ ਤਾਂ ਇਸ ਦੌਰਾਨ ਉਸ ਦਾ ਜਿਹੜਾ ਉਹਨਾਂ ਦਾ ਬੇਰਹਿਮੀ ਦੇ ਨਾਲ ਦੋਵਾਂ ਦਾ ਕਤਲ ਕਰ ਦਿੱਤਾ ਗਿਆ ਤਾਂ ਬੜੀ ਹੀ ਇੱਕ ਖੌਫਨਾਕ ਘਟਨਾ ਨੂੰ ਜਿਹੜਾ ਉਹ ਅੰਜਾਮ ਦਿੱਤਾ ਗਿਆ ਤਾਂ ਗੜ ਸ਼ੰਕਰ ਦੇ ਮੋਰਾ ਵਾਲੀ ਤੋਂ ਇਹ ਖਬਰ ਸਾਹਮਣੇ ਆਈ ਹੈ ਇਹ ਨਰਾਇਅ ਵਿਅਕਤੀ ਤੇ ਉਸ ਦੇ ਕੇਅਰ ਟੇਕਰ ਦੀ ਜਿਹੜੀ ਹੈ ਉਹਨਾਂ ਦਾ ਤੇਜ਼ਦਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ ਮ੍ਰਿਤਕ ਦੀ ਪਛਾਣ 65 ਸਾਲਾ ਸੰਤੋਖ ਸਿੰਘ ਪੁੱਤਰ ਗਿਆਨ ਸਿੰਘ ਵਜੋਈਏ ਜੋ ਕੈਨੇਡਾ ਦੇ ਵਿੱਚ ਰਹਿ ਰਿਹਾ ਸੀ ਤੇ ਪਿਛਲੇ ਕਰੀਬ 3 ਮਹੀਨਿਆਂ ਤੋਂ ਪਿੰਡ ਆਇਆ ਹੋਇਆ ਸੀ ਮ੍ਰਿਤਕ ਕੁਆਰਤ ਦੀ ਪਛਾਣ 40 ਸਾਲਾ ਮਨਜੀਤ ਕੌਰ ਪਤਨੀ ਲਖਵਿੰਦਰ ਸਿੰਘ ਪਿੰਡ ਬਾਠ ਨੂਰ ਮਹਲਵਤੋਂ ਹੋਈ ਹੈ ਜੋ ਸੰਤੋਖ ਸਿੰਘ ਦੇ ਘਰ ਵਿੱਚ ਕੇਅਰ ਟੇਕਰ ਵਜੋਂ ਰਹਿ ਰਹੀ ਸੀ ਇਸ ਘਟਨਾ ਦਾ ਉਸ ਵਕਤ ਪਤਾ ਲੱਗਿਆ ਜਦੋਂ ਸਵੇਰੇ ਸਮੇਂ ਮਨਜੀਤ ਕੌਰ ਦੀਆਂ ਕੁੜੀਆਂ ਨੇ ਮਕਾਨ ਉੱਭਾਰੋਂ ਬੰਦ ਹੋਣ ਤੇ ਜਦੋਂ ਕੰਦ ਟੱਪਕੀ ਅੰਦਰ ਜਾ ਕੇ ਵੇਖਿਆ ਤਾਂ ਘਰ ਦੇ ਅੰਦਰ ਸੰਤੋਖ ਸਿੰਘ ਤੇ ਮਨਜੀਤ ਕੌਰ ਦੀਆਂ ਲਾਸ਼ਾਂ ਪਈਆਂ ਸਨ ਜਿਨ੍ਹਾਂ ਤੇ ਤੇਜ਼ ਤਰ੍ਹਾਂ ਹਥਿਆਰਾਂ ਦੇ ਨਿਸ਼ਾਨ ਸਨ ਘਟਨਾ ਦੇ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਇਹ ਘਟਨਾ ਹੋਈ ਹੈ ਕੌਣ ਸੀ ਤੁਹਾਡੇ ਨਾਲ ਮੇਰੀ ਮਦਰ ਸੀਗੇ ਉਹਨਾਂ ਦਾ ਨਾਮ ਮਨਜੀਤ कौर ਸਾਨੂੰ ਵੀ ਨਹੀਂ ਪਤਾ ਉਹਨਾਂ ਦਾ ਕੱਲ ਦਾ ਫੋਨ ਸਵਿਚ ਆਫ ਹੁੰਦਾ ਸੀਗਾ ਜਿੱਦਾਂ ਤੇ ਸਵਿਚ ਆਫ ਆਂਦਾ ਸੀ ਉਹਦੇ ਤੋਂ ਸਾਨੂੰ ਟੈਨਸ਼ਨ ਹੋਈ ਵੀ ਕਿ ਉਹਨਾਂ ਦਾ ਸਵਿਚ ਆਫ ਨਹੀਂ ਹੋਇਆ ਫੋਨ ਜਿੱਦਾਂ ਨਾਰਮਲ ਵੀ ਕਦੀ ਬੰਦ ਨਹੀਂ ਸੀ ਹੋਇਆ ਜਿੱਦਾਂ ਆਪਣੇ ਕਦੀ ਬੰਦ ਹੋ ਜਾਂਦੇ ਹਨ ਉਹਨਾਂ ਦਾ ਨਹੀਂ ਸੋਚ ਕਰਕੇ ਸਾਨੂੰ ਫਿਕਰ ਪੈ ਗਈ ਇਹ ਮੇਰੀ ਭੈਣ ਛੋਟੀ ਇਹ ਕਦੋਂ ਦਾ ਕੱਲ ਦਾ ਫੋਨ ਲਾਉਂਦੀ ਸੀ ਇਹਨੇ ਮੈਨੂੰ ਸ਼ਾਮੀ ਕੀਤਾ ਫਿਰ ਮੈਂ ਵੀ ਨਹੀਂ ਕੋਰਕੀ ਤਾਂ ਮੈਂ ਕਿਉਂ ਉੱਦੇ ਹੀ ਹੋਣਾ ਆ ਫਿਰ ਜਿੱਦਾਂ ਅਸੀਂ ਇੱਥੇ ਗਵਾਂਢਣ ਉਹਨੂੰ ਕਿ ਫੋਨ ਵੀ ਘਰ ਜਾ ਕੇ ਆ ਕਹਿੰਦੀ ਵੱਡੇ ਵੱਲ ਜਿੰਦਾ ਲੱਗਾ ਇਹ ਛੋਟਾ ਅੰਦਰ ਕੋਈ ਖੋਲਦਾ ਨਹੀਂ ਹੈਗਾ ਕਹਿੰਦੀ ਕੁੱਤਾ ਤੁਹਾਡਾ ਖੁੱਲਿਆ ਬੱਕਰੀ ਅੰਦਰ ਆ ਫੇ ਬੱਕਰੀਆਂ ਤੋਂ ਸਾਨੂੰ ਫਿਕਰ ਪੈ ਗਈ ਵੀ ਉਹ ਪਸ਼ੂਆਂ ਨੂੰ ਤਾਂ ਇੱਕ ਮਿੰਟ ਵੀ ਨਹੀਂ ਸੀ ਸਾਇਆ ਨਾ ਛੱਡਵੇ ਤੇ ਉਹ ਰਾਤ ਤੇ ਉਹਨਾਂ ਨੇ ਵਰਤਪੁਰਤ ਰੱਖੇ ਉਹਨੇ ਮੇਰੀ ਗੱਲ ਨਹੀਂ ਸੀ ਹੋਈ ਹੋਏ ਦੋਕ ਦਿਨ ਇਹਦੀ ਹੋਈ ਸੀ ਮੰਗਲਵਾਰੀ ਗੱਲ ਤੇ ਫਿਰ ਜਿੱਦਾਂ ਇਹ ਰਾਤੀ ਆਏ ਦੋ ਜਣੇ ਨਣ ਭਾਜੀ ਆਏ ਇਹਨਾਂ ਨੇ ਆ ਕੇ ਦੇਖਿਆ ਕਿ ਇਹਨਾਂ ਨੇ ਤਾਂ ਵੀਡੀਓ ਬਣਾ ਲਈ ਖੂਨ ਦੀ ਫਿਰ ਸਾਨੂੰ ਖੂਨ ਤੋਂ ਥੋੜੀ ਟੈਨਸ਼ਨ ਹੋ ਗਈ ਫੇ ਮੈਂ ਰਾਤੀ ਸਾਰੇ ਨੂੰ ਫੋਨ ਕੀਤੇ ਆਪਣੇ ਨਾਨੀ ਨੰਨੀ ਸਾਰੇ ਸਭ ਦੇ ਸਵੇਰੇ ਅਸੀਂ ਆ ਕੇ ਦੇਖਿਆ ਫੋਨ ਵਨ ਕੀਤੇ ਸਰਪੰਚ ਨੂੰ ਬੰਜੂ ਨੂੰ ਸਾਰਿਆਂ ਨੂੰ ਫਿਰ ਅਸੀਂ ਉਹ ਤਾਲੇ ਤੋੜ ਕੇ ਦੇਖੇ ਤਾਂ ਬੋਟੀਆਂ ਪਈਆਂ ਸੀ ਅੰਦਰ ਅੰਦਰ ਸਾਹਮਣੇ ਜਿੱਧਰ ਮੰਮਾ ਦੇ ਇੱਥੇ ਜਿੱਧਰ ਮੰਮੀ ਉੱਧਰ ਵੀ ਉੱਧਰ ਵੀ ਸੀ ਤੇ ਅੰਕਲ ਦੀ ਰੱਥ ਇੱਧਰ ਕਮਰੇ ਵਿੱਚ ਸੀਗਾ ਮੰਮਾ ਨੂੰ ਇੱਥੇ ਛੱਡਿਆ ਹੋਇਆ ਸੀ ਅਸੀਂ ਇੱਧਰਲੇ ਕਮਰੇ ਚ ਗਏ ਸੀਗੇ ਇੱਧਰ ਹੀ ਪਹਿਲਾਂ ਗਏ ਸੀ ਆ ਕੇ ਰਾਤ ਨੂੰ ਲੈਟਾ ਜਗਾਈਆਂ ਪਹਿਲਾਂ ਫਿਰ ਜਦੋਂ ਅੰਦਰ ਦੇਖਿਆ ਤਾਂ ਫਿਰ ਅੰਦਰ ਥੱਲੇ ਖੂਨ ਪਿਆ ਸੀ ਤੇ ਟੀ-ਸ਼ਰਟ ਇੱਧਰ ਲਪੇਟੀ ਹੋਈ ਸੀ ਸੇ ਪੈਰ ਨਾ ਪਰੇ ਕਰਕੇ ਦੇਖਿਆ ਤਾਂ ਵੀਡੀਓ ਬਣਾਈ ਫਿਰ ਪਤਾ ਲੱਗਾ ਪਰ ਸਵੇਰੇ ਸ਼ੋਰ ਹੋਇਆ ਕਿ ਉਹਨਾਂ ਦੀ ਡੈਥ ਹੋ ਗਈ ਕਿ ਉਹਨਾਂ ਦਾ ਮਰਡਰ ਕਰ ਦਿੱਤਾ ਫਿਰ ਅਸੀਂ ਸਵੇਰੇ ਸਾਰੇ ਜਣੇ ਜੁੜ ਗਏ ਸਵੇਰ ਤੇ ਆਏ ਹੋਏ ਆ ਇੱਥੇ ਹਾਂਜੀ ਅਸੀਂ ਰਾਤ 8-9 ਵਜੇ ਇੱਥੇ ਸੀਗੇ ਆ ਕੇ ਦੇਖਿਆ ਤਾਂ ਕੋਈ ਵੀ ਨਹੀਂ ਸਾਨੂੰ ਤੇ ਮੰਮਾ ਇੱਥੇ ਰਹਿੰਦੇ ਸੀ ਤੇ ਅੰਕਲ ਇੱਕ ਰਹਿੰਦੇ ਸੀ ਉਹ ਵੀ ਬਾਹਰੋਂ ਆਏ ਸੀ ਤੇ ਆਹ ਅੰਕਲ ਜੀ ਵੀ ਇੱਥੇ ਰਹਿੰਦੇ ਸੀਗੇ ਤੇ ਪਰਸੋਂ ਮੇਰੀ ਮੰਮਾ ਨਾਲ ਗੱਲ ਹੋਈ ਸ਼ਾਮ ਨੂੰ ਤੇ ਕਹਿੰਦੇ ਸੀਗੇ ਮੈਂ ਗੱਲ ਤੇ ਨਾਲ ਬਾਅਦ ਚੋਂ ਕਰਦੀ ਆ ਤੂੰ ਠੀਕ ਆ ਬਸ ਇੰਨੀ ਗੱਲ ਹੋਈ ਮੁੜ ਕੇ ਮੰਮਾ ਦਾ ਫੋਨ ਬੰਦ ਮੁੜ ਕੇ ਗੱਲ ਨਹੀਂ ਹੋਈ ਹਾਂਜੀ ਅੰਕਲ ਦੀ ਵੀ ਡੈਥ ਹੋਈ ਆ ਪਰ ਸਾਨੂੰ ਪਤਾ ਨਹੀਂ ਅੰਕਲ ਨਾਲ ਤਾਂ ਸਾਡੀ ਗੱਲ ਨਹੀਂ ਸੀ ਹੋਈ ਮੰਮਾ ਨਾਲ ਹੁੰਦੀ ਹੁੰਦੀ ਸੀਗੀ ਤਾਂ ਸਾਨੂੰ ਪਤਾ ਨਹੀਂ ਸੀਗੇ ਹਾਂਜੀ ਹੋਰ ਕੀ ਸੀ ਮੇਰਾ ਨਾਮ ਅਮਨਦੀਪ ਸਿੰਘ ਰਾਏ ਆ ਜੀ ਜੀ ਮੈਂ ਪਿੰਡ ਮੁਰਾਲੀਓ ਸਰਪੰਚ ਜੀ ਮਿਲਦਾ ਇਹ ਜਿੱਦਾਂ ਸਾਨੂੰ ਸਵੇਰੇ 7 ਵਜੇ ਫੋਨ ਆਇਆ ਜੀ ਜਿਹੜੇ ਲੇਡਿਸ ਮੁਕੇ ਆ ਮਨਜੀਤ ਕਰ ਉਹਨਾਂ ਦੇ ਬ੍ਰਦਰ ਦਾ ਕਿ ਤੁਸੀਂ ਇੱਥੇ ਪਹੁੰਚੋ ਕੀ ਇੱਥੇ ਸਾਨੂੰ ਲੱਗਦਾ ਕਿ ਕੋਈ ਘਟਨਾ ਹੋਈ ਹੋਆ ਕਿਉਂਕਿ ਉਹਨਾਂ ਨੇ ਮੈਨੂੰ ਤਿੰਨ ਚਾਰ ਵਾਰੀ ਫੋਨ ਕੀਤਾ ਫਿਰ ਜਦੋਂ ਮੈਂ ਆਇਆ ਇੱਥੇ ਤਾਂ ਆ ਕੇ ਮੌਕੇ ਤੇ ਦੇਖਿਆ ਤਾਂ ਉਹ ਨਹੀਂ ਇੱਥੇ ਜਿੰਦੇ ਪਹਿਲਾਂ ਲੱਗਿਓ ਸੀ ਬਾਹਰੋਂ ਹੀ ਤੇ ਉਹਨਾਂ ਨੇ ਉਹਦੀ ਵੀਡੀਓ ਬਣਾ ਕੇ ਜਿੰਦੇ ਤੋੜ ਲੈ ਕਿ ਜਦੋਂ ਉਹਨੇ ਅੰਦਰ ਦੇਖਿਆ ਤਾਂ ਦੋਨੋਂ ਦੇ ਕਤਲ ਹੋਏ ਹੋਏ ਸੀਗੇ ਜੀ ਤੇ ਇਹਦੀ ਹੁਣ ਬਾਕੀ ਮੌਕੇ ਤੇ ਅਸੀਂ ਐਸ ਐਚਓ ਸਾਹਿਬ ਨੂੰ ਵੀ ਫੋਨ ਕਰਤਾ ਸੀਗਾ ਸਾਰੇ ਆਪਣੇ ਡਿਪਾਰਟਮੈਂਟ ਦੇ ਜਿਹਦਾ ਮੈਂ ਪੁਲਿਸ ਡਿਪਾਰਟਮੈਂਟ ਦੇ ਸਾਰੇ ਮੈਂਬਰ ਪਹੁੰਚੇ ਹੋਏ ਜੀ ਤਵਦੀਸ਼ ਚੱਲ ਰਹੀ ਹੈ ਐਨ ਆਰ ਇਹਨਾਂ ਸੰਤੁਖ ਸਿੰਘ ਸੀਗਾ ਉਹਦਾ ਨਾਮ ਜੀਤਕੌਰ ਸੀਗਾ ਜੀ ਤੋ ਐਸ ਐਚਓ ਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਉਹ ਇਨਫੋਰਮੇਸ਼ਨ ਦੇ ਉੱਪਰ ਡਾਇਰੈਕਟ ਕਰਦੇ ਹੋਏ ਆਪਾਂ ਮੋਰੋਵਾਲੀ ਇਸ ਘਰ ਦੇ ਵਿੱਚ ਆਏ ਸੀ ਇੱਕ ਐਨਆਰਆਈ ਹੈਗਾ ਸੰਤੋਖ ਸਿੰਘ ਦੇ ਉਹਦਾ ਘਰ ਜਿਹਦੇ ਵਿੱਚ ਇੱਕ ਮਨਜੀਤ ਕੌਰ ਮਨਜੀਤ ਕੌਰ ਦੀ ਨਾਲ ਲੇਡੀ ਦੇ ਨਾਲ ਰਹਿੰਦਾ ਸੀਗਾ ਇੱਥੇ ਤਾਂ ਪਿਛਲੇ 2 ਦਿਨਾਂ ਤੋਂ ਮਨਜੀਤ ਕੌਰ ਦੇ ਜਿਹੜੇ ਘਰ ਵਾਲੇ ਉਹਨਾਂ ਨੇ ਸਾਨੂੰ ਦੱਸਿਆ ਕਿ ਉਹਦੇ ਘਰ ਵਾਲੇ ਨੇ ਉਹਨੂੰ ਦੱਸਿਆ ਕਿ ਪਿਛਲੇ 2 ਦਿਨਾਂ ਤੋਂ ਉਹਦਾ ਕੋਲ ਕੰਟੈਕਟ ਨਹੀਂ ਹੋ ਰਿਹਾ ਤੇ ਹੁਣ ਜਦੋਂ ਕੰਟੈਕਟ ਨਹੀਂ ਹੋ ਰਿਹਾ ਉਹਦੇ ਘਰ ਵਾਲੇ ਨੇ ਦੱਸਿਆ ਆਪਾਂ ਘਰ ਦੇ ਵਿੱਚ ਆ ਕੇ ਦੇਖਿਆ ਤਾਂ ਇੱਥੇ ਇੱਕ ਸੰਤੋਖ ਸਿੰਘ ਜਿਹੜਾ ਸੀਗਾ ਇੱਕ ਉਹਦੀ লাশ ਮਿਲੀ ਐ ਤੇ ਇੱਕ ਜਿਹੜਾ ਜਿਹਦੇ ਨਾਲ ਉਹ ਰਹਿੰਦਾ ਹੁੰਦਾ ਸੀਗਾ ਮਨਜੀਤ ਕੌਰ ਇੱਕ ਉਹਦੀ ਜਿਹੜੀ ਹੈਗੀ ਐ ਇੱਕ লাশ ਜਿਹੜੀ ਹੈਗੀ ਐ ਉਹ ਮਿਲੀ ਐ ਇੱਥੇ ਕਰਦੇ ਹੋਏ ਅਸੀਂ ਫੋਰੈਂਸਿਕ ਟੀਮ ਨੂੰ ਬੁਲਾ ਲਿਆ ਇੱਥੇ ਤੇ ਇਸ ਵਿੱਚ ਜੋ ਵੀ ਬੰਦੀ ਕਾਰਵਾਈ ਜਿਹੜੀ ਹੈਗੀ ਐ ਉਹ ਅਸੀਂ ਅਮਲ ਦੇ ਵਿੱਚ ਲਿਆ ਰਹੇ ਹਾਂ ਤਾਂ ਕੁਝ ਇੱਕ ਲੀਡਸ ਇਹਨਾਂ ਦੇ ਘਰ ਦੇ ਨਾਲ ਗੱਲਬਾਤ ਕਰਕੇ ਜਿਹੜੀਆਂ ਹੈਗੀਆਂ ਸਾਨੂੰ ਮਿਲੀਆਂ ਐ ਤੇ ਜਲਦ ਹੀ ਜੜੀ ਹੈਗੀ ਇਸ ਇਸ ਮਰਡਰ ਨੂੰ ਆਰ ਟ੍ਰੇਸ ਵੀ ਕਰਾਂਗੇ ਤੇ ਜਿਹੜੇ ਅਕਿਊਜ਼ ਜਿਹੜੇ ਹੈਗੇ ਆ ਇਹਨਾਂ ਨੂੰ ਆਪਾਂ ਗ੍ਰਫਤਾਰ ਵੀ ਕਰਾਂਗੇ ਸਰ ਜੀ ਲੱਗਦਾ ਹੈ ਇਹ ਕਦੋਂ ਦਾ ਮਰਡਰ ਕੋਈ ਲੱਗਦਾ ਜਿਸ ਦਾ ਜਾਂਦੇ ਇਨਫੋਰਮੇਸ਼ਨ ਆ ਰਹੀ ਹੈ ਬੋਡੀਆਂ ਤੋਂ ਅ ਜਿਸ ਤਰ੍ਹਾਂ ਕਿ ਆਪਾਂ ਹੁਣ ਡੈਡ ਬੋਡੀ ਦੇਖੀ ਹੈ ਡੈਡ ਬੋਡੀ ਦੇਖਣ ਤੋਂ ਜ਼ਿਆਦਾ ਹੈ ਕਿ ਇਹ ਮਰਡਰ ਜਿਹੜਾ ਹੈਗਾ ਤਕਰੀਬਨ 36 ਆਵਰਸ ਤੋਂ ਪਹਿਲਾਂ ਹੈਗਾ ਤੇ ਜਿਵੇਂ ਕਿ ਦੇ ਘਰ ਦੇ ਦੱਸ ਰਹੇ ਆ ਸਾਨੂੰ ਤੇ ਘਰਦਿਆਂ ਦੇ ਮੁਤਾਬਕ 23 ਸ਼ਾਮ ਤੋਂ ਬਾਅਦ ਇਸ ਲੇਡੀ ਦੇ ਨਾਲ ਕੰਟੈਕਟ ਨਹੀਂ ਹੋ ਪਾਰਿਆ ਉਹਨਾਂ ਨੂੰ ਕਾਲ ਕਰਦੇ ਕਾਲ ਨਹੀਂ ਉਠਾਉਂਦੀ ਤੇ ਇਸੇ ਕਰਕੇ ਜਦੋਂ ਇਹਨਾਂ ਨੇ ਘਰ ਦੇ ਵਿੱਚ ਦੋ ਦੋਨਾਂ ਦੇ ਬਾਅਦ ਆ ਕੇ ਅੱਜ ਮਾਰਨਿੰਗ ਦੇ ਵਿੱਚ ਜਦੋਂ ਉਹਨਾਂ ਨੇ ਦੇਖਿਆ ਕਿ ਇਹਨੂੰ ਲੋਕ ਲੱਗਿਆ ਹੋਇਆ ਸੀਗਾ ਜੋ ਲੋਕ ਵਗੈਰਾ ਖੋਲ ਕੇ ਇਹਨਾਂ ਨੇ ਅੰਦਰ ਜਾ ਕੇ ਦੇਖਿਆ ਤੇ ਉਹ ਲਾਸ਼ਾਂ ਜਿਹੜੀਆਂ ਸੀਗੀਆਂ ਅੰਦਰ ਪਈਆਂ ਹੋਈਆਂ ਸੀਗੀਆਂ ਜਿਸ ਤੇ ਇਹਨਾਂ ਨੇ ਸਾਨੂੰ ਇਨਫੋਰਮ ਕੀਤਾ ਮਾਪਿਓ ਬਣਨ ਨੂੰ ਤਰਸਦੇ ਜਿਹੜੇ ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵੇੜੇ ਕਿਉਂਕਿ ਆਈਵੀਐਫ ਹੁਣ ਹੈ ਸੇਫ ਅਫੋਰਡੇਬਲ ਐਂਡ ਰਿਲਾਈਅਬਲ ਜੀ ਹਾਂ ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ 20 ਸਾਲਾਂ ਦੇ ਤਜਰਬੇ ਅਤੇ 10000 ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ ਬੈਸਟ ਆਈਵੀਐਫ ਸਪੈਸ਼ਲਿਸਟ ਡਾਕਟਰ ਸਰਬਜੀਤ ਸਿੰਘ ਬਸ ਟਿਕਟ ਟੂ ਇੰਡੀਆ ਕਰਾਓ ਮਾਪੇ ਬਣੰਦੀਆਂ ਖੁਸ਼ੀਆਂ ਲੈ ਆਓ ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ